ਜਿਹੜਾ ਇਹ ਪੂਰਾ ਇਲੈਕਸ਼ਨ ਪ੍ਰੋਸੈਸ ਹੈ ਨਾ ਵੋਟ ਪੋਲਿਟਿਕਸ ਦਾ, ਇਹ ਸਟੇਟ ਦਾ ਹੀ ਇੱਕ ਪੈਦਾ ਕੀਤਾ ਹੋਇਆ ਸਿਸਟਮ, ਤੇ ਸਟੇਟ ਇਸ ਸਿਸਟਮ 'ਚ ਉਹਨਾਂ ਬੰਦਿਆਂ ਨੂੰ ਹੀ ਉਭਾਰਦੀ ਆ ਜਿਹੜੇ ਉਹਨਾਂ ਦੇ ਅਕੋਰਡਿੰਗਲੀ ਚੱਲਦੇ ਆ। ਜਿਵੇਂ ਦਿੱਲੀ ਤੋਂ ਆ ਸਾਰੀਆਂ ਜਿਹੜੀਆਂ ਪਾਰਟੀਆਂ ਆ, ਤਿੰਨੇ ਦਿੱਲੀ ਤੋਂ ਆਪਰੇਟ ਕਰਦੀਆਂ। ਸੋ ਸਟੇਟ ਦਾ ਇੱਕ ਬਹੁਤ ਵੱਡਾ ਯਤਨ ਉਹ ਇਹ ਹਮੇਸ਼ਾ ਰਹਿੰਦਾ ਵੀ ਪੰਜਾਬ ਕੋਲੇ ਪੰਜਾਬ ਪੱਖੀ ਪੋਲਿਟਿਕਸ ਨਾ ਹੋਵੇ, ਪੰਜਾਬ ਪੱਖੀ ਲੀਡਰ ਨਾ ਹੋਣ, ਜਾਂ ਅਸੀਂ ਇੱਕ ਆਪਦੀ ਰਾਜਨੀਤੀ ਨਾ ਸਿਰਜ ਸਕੀਏ। ਜਿਹੜੀਆਂ ਪਾਰਟੀਆਂ ਤੇ ਲੀਡਰ ਚਮਕਾਏ ਜਾ ਰਹੇ ਆ, ਉਹ ਸਾਡੇ ਨਹੀਂ ਆ। ਉਹਨਾਂ ਦੇ ਇੰਟਰਸਟ ਇੱਥੇ ਕੁਝ ਹੋਰ ਤੇ ਉੱਥੇ ਦਿੱਲੀ ਜਾ ਕੇ ਕੁਝ ਹੋਰ ਹੁੰਦੇ ਆ। ਇੱਥੇ ਮੁੱਖ ਮੰਤਰੀ ਉਹਨਾਂ ਨੂੰ ਬਣਾਇਆ ਜਾਂਦਾ ਜਿਹੜੇ ਦਿੱਲੀ ਦੇ ਮੋਹਰੇ ਬਣ ਜਾਂਦੇ। ਇੱਥੇ ਡੀਜੀਪੀ ਉਹਨਾਂ ਨੂੰ ਲਾਇਆ ਜਾਂਦਾ ਜਿਹੜੇ ਦਿੱਲੀ ਦੇ ਮੋਹਰੇ ਬਣ ਕੇ ਐਕਟ ਕਰਦੇ ਆ, ਸਾਡੇ ਤੇ ਜ਼ਬਰ ਤੇ ਜ਼ੁਲਮ ਕਰਦੇ ਆ। ਹੋਏ ਆ ਕੇਪੀਐਸ ਗਿੱਲ ਨੇ ਸਾਡੇ ਨਾਲ ਕੀ ਕੀਤਾ? ਸਾਡੇ ਬੰਦੇ ਇਹ ਉਹੀ ਚੱਕਦੇ ਆ ਜਿਹੜੇ ਇਹਨਾਂ ਦੇ ਮੋਹਰੇ ਬਣ ਸਕਣ। ਤੇ ਜਦੋਂ ਕਿਤੇ ਬਹੁ ਗਿਣਤੀ ਤੇ ਕੋਈ ਸਵਾਲ ਉੱਠਦਾ, ਭਗਵੰਤ ਮਾਨ ਵੀ ਬਹੁ ਗਿਣਤੀ ਵੱਲ ਹੋ ਕੇ ਤੇ ਬਹੁ ਗਿਣਤੀ ਨੂੰ ਪਲੀਜ਼ ਕਰਨ ਲੱਗ ਜਾਂਦੇ ਆ। ਸੋ ਇਹਦਾ ਮਤਲਬ ਕੱਲ ਨੂੰ ਜੇ ਅਸੀਂ ਆਪਦੀ ਕੌਮੀਅਤ ਦੀ ਗੱਲ ਕਰਾਂਗੇ, ਇਹਨਾਂ ਬੰਦਿਆਂ ਨੇ ਸਾਡੇ ਜਿਹੜੇ ਅਸੀਂ ਜਿਤਾਵਾਂਗੇ, ਹੁਣ ਸਰਦਾਰ ਭਗਵੰਤ ਮਾਨ ਵਰਗਿਆਂ ਨੇ ਸਾਡੇ ਤੇ ਜ਼ੁਲਮ ਕਰਨਾ। ਜਿਹੜਾ ਇੱਕ ਕਾਮਰੇਡਾਂ ਦਾ ਕੀ ਕੰਮ ਹੁੰਦਾ ਸੀ? ਸਰਕਾਰ ਦਾ ਮਾਊਥ ਪੀਸ ਬਣਨਾ। ਇਹ ਬਾਕੀ ਬੰਦਿਆਂ ਨੇ ਵੀ ਇਹੀ ਕੰਮ ਸ਼ੁਰੂ ਕਰਤਾ, ਸਰਕਾਰ ਦਾ ਮਾਊਥ ਪੀਸ। ਤੇ ਸਰਕਾਰ ਉਹ ਜਿਹੜਾ ਨੈਰੇਟਿਵ ਸਿਰਜਦੀ ਆ ਜਦੋਂ ਤੁਸੀਂ ਆਪਦੇ ਹੱਕਾਂ ਦੀ ਗੱਲ ਕਰਦੇ ਹੋ, ਇਹ ਸਾਰੇ ਬੰਦੇ ਫਿਰ ਉਹਨਾਂ ਦੇ ਮੋਹਰੇ ਬਣ ਕੇ ਆਪਦਾ ਆਪਦਾ ਰੋਲ ਨਿਭਾਉਂਦੇ ਆ, ਇਹ ਟੂਲਸ ਬਣਦੇ ਆ ਉਹਨਾਂ ਦੇ। ਔਰ ਜਿਹੜੇ ਡੋਮੈਸਟੀਕੇਟਡ ਮਸਲੇ ਪੈਦਾ ਹੋਏ ਆ, ਉਹ ਤਾਂ ਹੀ ਪੈਦਾ ਹੋਏ ਆ ਕਿਉਂਕਿ ਅਸੀਂ ਖੁਦ ਮੁਖਤਿਆਰ ਨਹੀਂ ਆ, ਸਾਡੇ ਕੋਲੇ ਸਾਡੀ ਹੋਣੀ ਕਰਨ ਦਾ ਅਧਿਕਾਰ ਵੀ ਨਹੀਂ ਆ। ਸੋ ਸਾਡੇ ਗਲਾਂ 'ਚ ਗੱਲ ਪਾ ਦਿੰਦੇ ਆ, ਫਿਰ ਸਾਨੂੰ ਹੀ ਇਹ ਉਹਦਾ ਦੋਸ਼ੀ ਮੰਨਦੇ ਆ ਤੇ ਸਾਡੇ ਤੇ ਹੀ ਜ਼ੁਲਮ ਕਰਦੇ ਆ। ਤੇ ਆਹ ਸਾਰੇ ਬੰਦੇ ਆ ਜਿਹੜੇ ਇਹ ਟੂਲ ਬਣਦੇ ਆ ਸਰਕਾਰ ਦਾ, ਉਹ ਜ਼ੁਲਮ ਦਾ ਇੱਕ ਪਲੇਟਫਾਰਮ ਸਿਰਜਣ ਵਾਸਤੇ।